ਬਿਲਕੁਲ ਜੀ, ਸਰਕਾਰ ਆਪਕੇ ਦੁਆਰ ਦੇ ਜਿਹੜਾ ਪ੍ਰੋਗਰਾਮ ਮਾਨ ਸਾਹਿਬ ਨੇ ਚਾਲੂ ਕਰਿਆ ਸੀਗਾ, ਇਹ ਬਹੁਤ ਵਧੀਆ ਚੱਲ ਰਿਹਾ। ਲੋਕਾਂ ਨੂੰ ਸੁਵਿਧਾਵਾਂ ਦਾ, ਜਿਹੜੀ 44 ਸੁਵਿਧਾਵਾਂ ਘਰ ਬੈਠੇ ਤੁਹਾਨੂੰ ਪ੍ਰਾਪਤ ਹੋਣੀਆਂ ਨੇ, ਉਹਦੇ ਸੰਬੰਧ 'ਚ ਅਸੀਂ ਕੈਂਪ ਲਾ ਕੇ ਆਮ ਜਨਤਾ ਨੂੰ ਜਾਗਰੂਕ ਕਰ ਰਹੇ ਹਾਂ। ਔਰ ਤੁਹਾਡੇ ਸਾਹਮਣੇ ਕਿੰਨਾ ਇਕੱਠ ਆ ਕੈਂਪਾਂ ਦੇ ਵਿੱਚ, ਲੋਕ ਆ ਜਿਹਨਾਂ ਸੁਵਿਧਾਵਾਂ ਦਾ ਲਾਭ ਲੈ ਰਹੇ ਨੇ। ਇਹ ਬਹੁਤ ਵਧੀਆ ਸਕੀਮ ਆ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ। ਅੱਜ ਤੱਕ ਕਿਸੇ ਸਰਕਾਰ ਨੇ ਇਹ ਕੰਮ ਨਹੀਂ ਕਰਿਆ ਕਿ ਸਰਕਾਰ ਆਪਕੇ ਦੁਆਰ ਆ ਕੇ ਕੰਮ ਕਰੇ। ਇੱਕੋ ਇੱਕ ਪਾਰਟੀ, ਆਮ ਆਦਮੀ ਪਾਰਟੀ, ਜੋ ਸ਼੍ਰੀ ਭਗਵੰਤ ਮਾਨ ਜੀ ਦੀ ਰਹਿਨੁਮਾਈ ਹੇਠ ਚੱਲ ਰਹੀ ਆ। ਔਰ ਜਿਹੜੇ ਸਾਡੇ ਭਗਵੰਤ ਮਾਨ ਜੀ ਨੇ, ਇਹਨਾਂ ਨੇ ਸਾਰੇ ਲੋਕਾਂ ਨੂੰ ਘਰੇ ਬਹਿ ਕੇ ਜਿਹੜੀਆਂ ਸੁਵਿਧਾਵਾਂ ਦਿੱਤੀਆਂ ਨੇ ਵੀ ਤੁਹਾਨੂੰ ਘਰੇ ਬੈਠੇ ਸਭ ਸੁਵਿਧਾਵਾਂ ਮਿਲਣਗੀਆਂ, ਇਹ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਤਾਂ ਸ੍ਰੀ ਅਰਵਿੰਦ ਕੇਜਰੀਵਾਲ ਜਿਹੜੇ ਸੰਸਥਾਪਕ ਨੇ, ਪਹਿਲਾਂ ਉਹਨਾਂ ਨੇ ਦਿੱਲੀ ਸ਼ੁਰੂ ਕਰਿਆ ਸੀ, ਹੁਣ ਇੱਥੇ ਪੰਜਾਬ ਸ਼ੁਰੂ ਕਰਿਆ। ਇਹ ਬਹੁਤ ਵਧੀਆ ਪ੍ਰੋਗਰਾਮ ਆ, ਹਰ ਇੱਕ ਬੰਦਾ ਇਹਦਾ ਲਾਹਾ ਲੈ ਰਿਹਾ ਔਰ ਜਨਤਾ ਬਹੁਤ ਖੁਸ਼ ਆ।
ਇਸ ਕੈਂਪ ਦੇ ਵਿੱਚ ਕੀ ਕੀ ਕੀਤਾ ਜਾ ਰਿਹਾ ਹੈ?
ਜਿਵੇਂ ਰਾਸ਼ਨ ਕਾਰਡ ਹੋ ਗਏ ਜੀ, ਆਧਾਰ ਕਾਰਡ ਹੋ ਗਿਆ, ਹੋਰ ਬਹੁਤ ਸਾਰੀਆਂ ਸੁਵਿਧਾਵਾਂ ਨੇ ਜਿਹੜੀਆਂ ਲਾਭਪਾਤਰੀ ਕਾਰਡ ਵਗੈਰਾ ਨੇ।
ਇਹ ਕਿਹੜੇ ਕਿਹੜੇ ਵਾਰਡ ਵਾਸੀ ਇਹਦਾ ਲਾਹਾ ਲੈ ਸਕਦੇ ਨੇ?
ਜਿੰਨੇ ਵੀ ਖੰਨੇ ਸ਼ਹਿਰ ਦੇ ਵਿੱਚ ਵਾਰਡ ਨੇ ਜੀ, ਸਾਰੇ ਵਾਰਡ ਵਾਸੀ ਇਹਦਾ ਲਾਹਾ ਲੈ ਸਕਦੇ, ਕੋਈ ਪਾਰਸ਼ੈਲਿਟੀ ਨਹੀਂ, ਚਾਹੇ ਉਹ ਕਿਸੇ ਵੀ ਪਾਰਟੀ ਦਾ ਐਮਸੀ ਹੋਵੇ ਜਾਂ ਕਿਸੇ ਪਾਰਟੀ ਦਾ ਕੋਈ ਵਾਰਡ ਹੋਵੇ, ਇਹਦੇ 'ਚ ਕੋਈ ਪਾਰਸ਼ੈਲਿਟੀ ਨਹੀਂ ਕੀਤੀ ਜਾਊਗੀ, ਨਾ ਕੋਈ ਕਿਸੇ ਨਾਲ ਪੱਖਪਾਤ ਕੀਤਾ ਜਾਊ।
ਕੋਈ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ ਤੁਸੀਂ?
ਮੈਸੇਜ ਅਸੀਂ ਇਹ ਦੇਣਾ ਚਾਹੁੰਦੇ ਹਾਂ ਵੀ ਜਿਹੜੀਆਂ ਤੁਹਾਨੂੰ ਸੁਵਿਧਾਵਾਂ ਨੇ, ਇਹਨਾਂ ਦਾ ਵੱਧ ਤੋਂ ਵੱਧ ਲਾਹਾ ਲਓ ਔਰ ਸਰਕਾਰ ਜੋ ਤੁਹਾਡੇ ਘਰੇ ਆ ਕੇ ਕੰਮ ਕਰ ਰਹੀ ਆ, ਤਾਂ ਇਹਦੇ ਜਿਹੜੇ ਲਾਭ ਨੇ ਤੁਹਾਨੂੰ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਆ ਔਰ ਤੁਸੀਂ ਇਹਨਾਂ ਦਾ ਲਾਭ ਲੈ ਸਕਦੇ ਹੋ।
ਜਿਹੜਾ ਇਹ ਕੈਂਪ ਆ, ਕਿੱਥੇ ਲਾਇਆ ਜਾ ਰਿਹਾ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੇਗਾ?
ਇਹ ਅੱਜ ਦਾ ਜਿਹੜਾ ਕੈਂਪ ਆ ਜੀ, ਇਹ ਵਾਰਡ ਨੰਬਰ 23 ਔਰ ਵਾਰਡ ਨੰਬਰ 27 ਦਾ ਇਕੱਠਾ ਕੈਂਪ ਆ ਜੀ। ਇਹ ਗੁਰਦੁਆਰਾ ਬਾਬਾ ਨਿਰਗੁਣ ਦਾਸ ਜੀ ਛੋਟਾ ਖੰਨਾ ਵਿਖੇ ਕੈਂਪ ਲਾਇਆ ਗਿਆ ਜੀ ਇਹ।
ਹਾਂਜੀ ਮੈਮ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅੰਮ੍ਰਿਤਪੁਰੀ।
ਜਿਹੜਾ ਮੈਮ ਅੱਜ ਉਰੇ ਕੈਂਪ ਲਾਇਆ ਜਾ ਰਿਹਾ ਹੈ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ, ਪੰਜਾਬ ਸਰਕਾਰ ਤੁਹਾਡੇ ਦੁਆਰ। ਜਿਸ ਤਰੀਕੇ ਮਾਨ ਸਾਹਿਬ ਨੇ ਸਰਕਾਰ ਬਣਨ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਜੋ ਲੋਕਾਂ ਨੂੰ ਹੁਣ ਤੱਕ ਜਿਹੜੀਆਂ ਮੁਸ਼ਕਲਾਂ ਪੇਸ਼ ਆਉਂਦੀਆਂ ਰਹੀਆਂ ਨੇ, ਉਹਨਾਂ ਦੇ ਹੱਲ ਲਈ ਸਰਕਾਰ ਤੁਹਾਡੇ ਘਰ ਘਰ, ਤੁਹਾਡੇ ਵਾਰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਆ ਕੇ ਕੰਮ ਕਰੂਗੀ। ਉਸੇ ਤਰੀਕੇ ਮਾਨ ਸਾਹਿਬ ਨੇ ਆਪਣੇ ਵਾਅਦੇ ਨੂੰ ਪੂਰਾ ਕਰਦੇ ਹੋਏ, ਲੋਕਾਂ ਦੀਆਂ ਮੁਸ਼ਕਲਾਂ ਨੂੰ ਧਿਆਨ 'ਚ ਰੱਖਦੇ ਹੋਏ ਹਰੇਕ ਪਿੰਡ ਦੇ ਵਿੱਚ, ਹਰੇਕ ਵਾਰਡ ਦੇ ਵਿੱਚ ਜਾ ਕੇ ਕੈਂਪ ਲਗਾ ਰਹੇ ਨੇ। ਕੈਂਪ ਦੇ ਵਿੱਚ ਜਿਹੜੀਆਂ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਸੀ, ਉਹਨਾਂ ਦੇ ਹੱਲ ਦੇ ਲਈ ਵੱਖ-ਵੱਖ ਵਿਭਾਗਾਂ ਦੇ ਜਿਹੜੇ ਅਧਿਕਾਰੀ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਉਹ ਅਧਿਕਾਰੀ ਇੱਥੇ ਪਹੁੰਚ ਕੇ ਇਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਦੇ ਨੇ ਤੇ ਤੁਰੰਤ ਉਹਨਾਂ ਦਾ ਹੱਲ ਕਰਨ ਦਾ ਯਤਨ ਕਰਦੇ ਨੇ।
ਮੈਮ, ਹੁਣ ਤੱਕ ਖੰਨੇ ਦੇ ਵਿੱਚ ਕਿੰਨੇ ਕੈਂਪ ਲਾਏ ਜਾ ਚੁੱਕੇ ਨੇ?
ਹੁਣ ਤੱਕ ਜਿਹੜਾ ਖੰਨੇ ਦੇ ਵਿਚਲਾ ਕੈਂਪ ਆ, ਕੈਂਪ ਅੱਜ 10ਵਾਂ ਕੈਂਪ ਆ। ਹਰੇਕ ਵਾਰਡ ਦੇ ਵਿੱਚ ਇਹ ਕੈਂਪ ਲੱਗਣੇ ਨੇ ਤੇ ਕੈਂਪ ਜਿਵੇਂ ਹੁਣ ਤੁਹਾਨੂੰ ਦੱਸਿਆ ਕਿ ਅੱਜ ਵੀ ਕੈਂਪ ਲੱਗਿਆ ਏ। ਜਿਹੜਾ ਹਲਕਾ ਏ, ਹਰੇਕ ਹਲਕੇ ਦੇ ਵਿੱਚ ਰੋਜ਼ ਚਾਰ ਕੈਂਪ ਲੱਗਦੇ ਨੇ। ਚਾਰੇ ਕੈਂਪਾਂ ਦੇ ਵਿੱਚ ਵੱਖ-ਵੱਖ ਅਧਿਕਾਰੀ ਪਹੁੰਚਦੇ ਨੇ ਤੇ ਉਹ ਪਹੁੰਚ ਕੇ ਉਹਨਾਂ ਮੁਸ਼ਕਲਾਂ ਨੂੰ ਹੱਲ ਕਰਦੇ ਨੇ।
ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਸਾਰੀ ਪਬਲਿਕ ਨੂੰ, ਜਨਤਾ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੀ ਆ ਕਿ ਜੋ ਉਪਰਾਲਾ ਮਾਨ ਸਾਹਿਬ ਨੇ ਕੀਤਾ ਏ ਤੁਹਾਡੇ ਲਈ, ਤੁਸੀਂ ਇਹਨਾਂ ਦਾ ਵੱਧ ਤੋਂ ਵੱਧ ਫਾਇਦਾ ਉਠਾਓ ਤੇ ਜਿਹੜੀਆਂ ਤੁਹਾਨੂੰ ਹੋਰ ਸਮੱਸਿਆਵਾਂ ਆਉਂਦੀਆਂ ਨੇ, ਜਿਹੜੇ ਇੱਥੇ ਬਲਾਕ ਪ੍ਰਧਾਨ ਲਗਾਏ ਗਏ ਨੇ ਜਾਂ ਸਾਡੇ ਇੱਥੋਂ ਦੇ ਐਮਐਲਏ ਸਾਹਿਬ ਨੇ, ਉਹਨਾਂ ਨੂੰ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਕੁਝ ਅਜਿਹੀਆਂ ਰਹਿ ਗਈਆਂ ਨੇ, ਉਹਨਾਂ ਦੇ ਸੰਬੰਧੀ ਉਹਨਾਂ ਨੂੰ ਜਾਣੂ ਕਰਵਾਓ। ਉਹਨਾਂ ਸਮੱਸਿਆਵਾਂ ਦੇ ਹੱਲ ਲਈ ਵੀ ਜਲਦੀ ਹੀ ਉਪਰਾਲੇ ਕੀਤੇ ਜਾਣਗੇ।
ਸਰ, ਕੀ ਨਾਮ ਆ ਤੁਹਾਡਾ?
ਮੈਂ ਵਿੱਕੀ ਮਿਸ਼ਾਲ, ਆਮ ਆਦਮੀ ਪਾਰਟੀ ਤੋਂ ਬਲਾਕ ਪ੍ਰਧਾਨ ਹਾਂ।
ਵਿੱਕੀ ਮਿਸ਼ਾਲ ਜੀ, ਜਿਹੜਾ ਜੋ ਉਰੇ ਕੈਂਪ ਲਾਇਆ ਜਾ ਰਿਹਾ ਗੁਰਦੁਆਰਾ ਸਾਹਿਬ ਦੇ ਵਿੱਚ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ, ਤੁਸੀਂ ਇਹ ਸਾਰੀ ਕਵਰੇਜ ਕਰ ਰਹੇ ਹੋ। ਬਾਕੀ ਗੱਲ ਇਹ ਸਰਕਾਰ ਦੀ ਜਿਹੜੀ ਸਕੀਮ ਹੈ, ਇੱਕੋ ਛੱਤ ਥੱਲੇ ਪੰਜਾਬ ਸਰਕਾਰ ਆਪਕੇ ਦੁਆਰ ਸਕੀਮ ਦੇ ਤਹਿਤ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਨੇ ਸਰਕਾਰ ਦੀਆਂ, ਜਿਹੜੀਆਂ ਸਰਕਾਰ ਦੀਆਂ ਸਕੀਮਾਂ ਨੇ, 44 ਤਰ੍ਹਾਂ ਦੀਆਂ ਸਕੀਮਾਂ ਨੇ ਜੀ। ਇਹ ਸਰਕਾਰ ਜਿੰਨੇ ਆਫੀਸਰ ਸਾਹਿਬਾਨ ਨੇ, ਸਾਰੇ ਇੱਕੋ ਛੱਤ ਥੱਲੇ ਸਰਕਾਰ ਦੇ ਹੁਕਮ ਨੇ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਜਿਨ੍ਹਾਂ ਨੇ ਦਿਸ਼ਾ ਨਿਰਦੇਸ਼ਾਂ ਤਹਿਤ ਇਹ ਕੈਂਪ ਲੱਗ ਰਿਹਾ। ਇਹ ਤਕਰੀਬਨ ਖੰਨੇ ਦੇ ਵਿੱਚ ਸਾਰੇ ਹੀ, ਹਰ ਪਿੰਡ ਤੇ ਹਰ ਖੰਨੇ ਹਲਕੇ ਦੇ ਵਾਰਡ ਦੇ ਵਿੱਚ ਇਹ ਕੈਂਪ ਲੱਗ ਰਹੇ ਨੇ, ਜੋ ਕਿ ਲੋਕ ਇਹਨਾਂ ਸਹੂਲਤਾਂ ਦਾ ਫਾਇਦਾ ਲੈਣ। ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ, ਕਿਉਂਕਿ ਅਸੀਂ ਦੇਖ ਰਹੇ ਹਾਂ ਉਰੇ ਹਰ ਵਾਰਡ ਦੇ, ਜਿਵੇਂ ਅੱਜ 23 ਦਾ, 27 ਦਾ ਕੈਂਪ ਸੀ ਵਾਰਡ ਦਾ, ਇੱਥੇ ਲੋਕ ਹੋਰ ਵੀ ਪਬਲਿਕ ਸਾਰੀ ਉਹ ਕੰਮ ਕਰਵਾ ਰਹੀ ਆ।
ਮਿਸ਼ਾਲ ਜੀ, ਹੁਣ ਤੱਕ ਖੰਨੇ ਦੇ ਵਿੱਚ ਕਿੰਨੇ ਕੈਂਪ ਲਾਏ ਜਾ ਚੁੱਕੇ ਨੇ?
ਇਹ ਸਰ ਤਕਰੀਬਨ 9, 10ਵਾਂ ਕੈਂਪ ਹੈ ਜੀ। ਇੱਕ ਸ਼ਾਇਦ ਰੈਲੀ ਵਾਲੇ ਦਿਨ ਥੋੜੀ ਪ੍ਰੋਬਲਮ ਆ ਗਈ ਸੀ, ਉਸ ਤੋਂ ਬਾਅਦ ਇਹ ਕੈਂਪ ਦੁਬਾਰਾ ਅੱਗੇ ਕਰਤਾ ਸੀ। ਇਹ ਤਕਰੀਬਨ 10 ਕੈਂਪ ਹੋ ਚੁੱਕੇ ਨੇ।
ਸਰ, ਕੀ ਨਾਮ ਤੁਹਾਡਾ?
ਵਰਿਆਮ ਸਿੰਘ।
ਤੁਸੀਂ ਸਰ ਕਿੱਥੇ ਰਹਿੰਦੇ ਹੋ?
ਛੋਟੇ ਖੰਨੇ ਵਿੱਚ ਰਹਿੰਦੇ ਆ, ਵਾਰਡ ਨੰਬਰ 23 ਦੇ ਵਿੱਚ, ਤੇ ਗੁਰਦੁਆਰਾ ਸਾਹਿਬ ਦੇ ਮੈਂਬਰ ਹੋਣ ਦੇ ਨਾਤੇ ਇਹ ਕੈਂਪ ਸਾਡੇ ਗੁਰਦੁਆਰਾ ਸਾਹਿਬ 'ਚ ਲੱਗਿਆ। ਬਹੁਤ ਵਧੀਆ ਗਵਰਨਮੈਂਟ ਦਾ ਉਪਰਾਲਾ, ਇੱਕ ਛੱਤ ਦੇ ਥੱਲੇ ਸਾਰੇ ਕੰਮ ਗਰੀਬ ਜਨਤਾ ਦੇ ਹੋ ਰਹੇ ਨੇ। ਸਾਨੂੰ ਇਹ ਦੇਖ ਕੇ ਬੜੀ ਖੁਸ਼ੀ ਹੋਈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੈਸੇਜ ਇਹੀ ਹੈ ਭਾਈ, ਦਫ਼ਤਰਾਂ 'ਚ ਗੇੜੇ ਕੱਢਣ ਦੀ ਬਜਾਏ ਇੱਕ ਛੱਤ ਦੇ ਥੱਲੇ ਸਾਰੇ ਮਹਿਕਮੇ ਹਾਜ਼ਰ ਹੋਏ ਨੇ। ਕਿਸੇ ਨੂੰ ਦੁੱਖ ਤਕਲੀਫ ਆ, ਉਹ ਦੱਸੋ, ਉਹਦਾ ਹੱਲ ਕੀਤਾ ਜਾਊਗਾ। ਤੇ ਕਈ ਮਸਲੇ ਹੁਣ ਮੌਕੇ ਤੇ, ਜਿਵੇਂ ਮੈਂ ਹੀ ਸੀਵਰੇਜ ਦਾ ਦੱਸਿਆ ਸੀ ਇਹਨਾਂ ਨੂੰ, ਉਹ ਸੀਵਰੇਜ ਦਾ ਹੁਣ ਕਈ ਦਿਨਾਂ ਦਾ ਬਲੌਕ ਹੋਇਆ ਸੀ, ਕਹਿੰਦੇ ਅੱਜ ਹੀ ਖੁਲ੍ਹਾ ਦਿੰਦੇ ਆ।
ਬਹਾਦਰ ਬਾਬਾ ਜੀ, ਜਿਹੜਾ ਅੱਜ ਗੁਰਦੁਆਰਾ ਸਾਹਿਬ ਕੈਂਪ ਲਾਇਆ ਜਾ ਰਿਹਾ ਹੈ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਚੰਗੀ ਗੱਲ ਹੈ ਜੀ। ਜਿਹੜੇ ਲੋਕ ਦਰ ਦਰ ਤੇ ਜਾਂਦੇ ਨੇ, ਫਿਰ ਉੱਥੋਂ ਮੁੜ ਕੇ ਆਉਂਦੇ ਨੇ। ਇੱਥੇ ਸਾਰਾ ਕੰਮ ਇੱਕ ਜਗ੍ਹਾ ਸਾਰੀ ਸਹੂਲਤ ਮਿਲ ਰਹੀ ਹੈ। ਬਹੁਤ ਵਧੀਆ ਉਪਰਾਲਾ, ਸਰਕਾਰਾਂ ਨੂੰ ਸਾਰਿਆਂ ਨੂੰ ਇਦਾਂ ਹੀ ਉਪਰਾਲੇ ਕਰਨੇ ਚਾਹੀਦੇ। ਇਹ ਉਪਰਾਲਾ ਹੋਰ ਛੇਤੀ ਛੇਤੀ ਹਰ ਮਹੀਨੇ ਹੋਣਾ ਚਾਹੀਦਾ, ਤਾਂ ਕਿ ਲੋਕ ਸਰਕਾਰੀ ਸਕੀਮਾਂ ਦਾ, ਅੱਧੇ ਲੋਕਾਂ ਨੂੰ ਸਕੀਮਾਂ ਦਾ ਨਹੀਂ ਪਤਾ ਲੱਗਦਾ, ਤਾਂ ਕਿ ਇੱਥੇ ਸਾਰੀਆਂ ਸਕੀਮਾਂ ਦਾ ਪਤਾ ਲੱਗ ਜਾਂਦਾ, ਸਾਰੇ ਲੋਕ ਉਹਨਾਂ ਸਕੀਮਾਂ ਦਾ ਲਾਹਾ ਲੈਣ ਜੋ ਸਰਕਾਰ ਵੱਲੋਂ, ਸਰਦਾਰ ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਸਕੀਮਾਂ ਚਲਾਈਆਂ ਗਈਆਂ ਨੇ। ਇਹਨਾਂ ਦਾ ਵੱਧ ਤੋਂ ਵੱਧ ਲਾਹਾ ਲੋਕਾਂ ਨੂੰ ਮਿਲਣਾ ਚਾਹੀਦਾ ਔਰ ਸਾਨੂੰ ਵੀ ਖੁਸ਼ੀ ਹੈ ਵੀ ਇੱਥੇ ਲੋਕਾਂ ਨੂੰ ਇਹ ਸਹੂਲਤਾਂ ਦੀ ਜੋ ਸਹੂਲਤ ਦਿੱਤੀ ਗਈ ਹੈ, ਸਰਕਾਰ ਦਾ ਧੰਨਵਾਦ ਹੈ। ਇਸੇ ਤਰ੍ਹਾਂ ਸਰਕਾਰ ਇਹ ਕੰਮ ਕਰਦੀ ਰਹੇ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਜਸਵਿੰਦਰ ਸਿੰਘ ਹੈ ਜੀ।
ਜਿਹੜਾ ਸਰ ਜੋ ਗੁਰਦੁਆਰਾ ਸਾਹਿਬ ਕੈਂਪ ਲਾਇਆ ਜਾ ਰਿਹਾ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਉਹਦਾ ਸਾਨੂੰ ਬਹੁਤ ਫਾਇਦਾ ਹੋਇਆ ਜੀ। ਅਸੀਂ ਲਾਭਪਾਤਰੀ ਨਿਊ ਕਰਾਉਣੀ ਸੀ, ਹੋ ਗਈ।
ਸਰ, ਤੁਹਾਨੂੰ ਕਿੰਨਾ ਟਾਈਮ ਲੱਗਿਆ ਤੁਹਾਡੇ ਕੰਮ ਨੂੰ?
ਟਾਈਮ ਤਾਂ ਕੋਈ ਜ਼ਿਆਦਾ ਨਹੀਂ ਲੱਗਿਆ ਜੀ।
ਕੰਮ ਤੁਹਾਡਾ ਹੋ ਗਿਆ ਜੀ?
ਕੰਮ ਹੋ ਗਿਆ।
ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ ਜੀ, ਕੋਈ ਪ੍ਰੋਬਲਮ ਨਹੀਂ।
ਹਾਂ, ਤੁਹਾਡਾ ਕੀ ਨਾਮ ਆ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਵੰਤ ਕੌਰ ਆ।
ਜਿਹੜਾ ਅੱਜ ਉਰੇ ਗੁਰਦੁਆਰਾ ਸਾਹਿਬ ਕੈਂਪ ਲਾਇਆ ਗਿਆ ਹੈ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਜੀ ਬਹੁਤ ਵਧੀਆ ਗੱਲ ਹੈ ਜੀ ਸਰਕਾਰ ਦੀ, ਜਿਹੜਾ ਘਰ ਬੈਠੇ ਕੰਮ ਹੁੰਦਾ। ਤੇ ਬਾਕੀ ਮੇਰੀ ਨੂੰਹ ਦੀ ਲਾਭਪਾਤਰੀ ਆ ਜੀ, ਉਹ ਬਣਾਉਣ ਆਏ ਆ।